Jujhar Times ਦੇਖ ਰਹੇ ਪਿਆਰੇ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਲੇਰਕੋਟਲਾ ਤੋਂ ਕੁਲਵੰਤ ਸਿੰਘ ਮੁਹਾਲੀ। ਅੱਜ ਅਸੀਂ ਇੱਕ ਤੁਹਾਡੀ ਅਜਿਹੇ ਮਾਮਲੇ ਸੰਬੰਧੀ ਜ਼ਿਲ੍ਹਾ ਪੁਲਿਸ ਮੁਖੀ ਮਾਲੇਰਕੋਟਲਾ ਸਰਦਾਰ ਗਗਨਜੀਤ ਸਿੰਘ ਨਾਲ ਗੱਲਬਾਤ ਕਰਾ ਰਹੇ ਹਾਂ। ਮਾਮਲਾ ਇਹ ਹੈ ਕਿ ਮਾਲੇਰਕੋਟਲਾ ਦੇ ਵਿੱਚ ਇੱਕ ਪ੍ਰਾਪਰਟੀ ਦਾ ਕੰਮ ਕਰਦੇ ਬਲਤੇਜ ਸਿੰਘ ਨਾਮ ਦੇ ਵਿਅਕਤੀ ਨੂੰ ਬ- ਇੱਕ ਫੋਰਨ ਕੰਟਰੀ ਤੋਂ WhatsApp ਰਾਹੀਂ ਕਾਲ ਆਉਂਦੀ ਹੈ, ਜਿਸ ਵਿੱਚ ਉਸ ਕੋਲੋਂ ਪੰਜ ਕਰੋੜ ਦੀ ਜਿਹੜੀ ਫਿਰੌਤੀ ਦੀ ਮੰਗ ਕੀਤੀ ਜਾਂਦੀ ਹੈ। ਜਦੋਂ ਇਹ ਮਾਮਲਾ ਪੁਲਿਸ ਦੇ ਧਿਆਨ ਵਿੱਚ ਆਉਂਦਾ ਤਾਂ ਪੁਲਿਸ ਵੱਲੋਂ ਫੌਰੀ ਇਸ ਨੂੰ ਗੰਭੀਰਤਾ ਨਾਲ ਲੈਂਦਿਆਂ ਮਾਮਲਾ ਦਰਜ ਕਰਕੇ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਿਹੜੀ ਹੈ ਪੜਤਾਲ ਕਰਨ ਉਪਰੰਤ ਦੋ ਜਿਹੜੇ ਵਿਅਕਤੀਆਂ ਦਾ ਨਾਮ ਸਾਹਮਣੇ ਆਉਂਦਾ ਹੈ। ਇੱਕ ਬ- ਜਿਹੜਾ ਬਾਹਰ ਫੋਰਨ ਕੰਟਰੀ ਦੇ ਵਿੱਚ ਵਿਅਕਤੀ ਬੈਠਾ, ਉਸ ਦੀ ਮਾਂ ਦਾ ਨਾਮ ਵੀ ਇਸ ਮਾਮਲੇ ਦੇ ਨਾਲ ਜੁੜਿਆ ਕਿ ਉਹ ਇਹਨਾਂ ਦੇ ਰਾਹੀਂ ਮਿਲ- ਆਪਣੀ ਭਾਰਤ ਵਿੱਚ ਬੈਠੇ ਲੋਕਾਂ ਤੋਂ ਫਿਰੌਤੀ ਮੰਗਣ ਦਾ ਕੰਮ ਕਰਦਾ ਸੀ। ਮਾਲੇਰਕੋਟਲਾ ਪੁਲਿਸ ਨੇ ਇਸ ਨੂੰ ਗੰਭੀਰਤਾ ਨਾਲ ਲੈਂਦਿਆਂ ਉਹਨਾਂ ਨੌਜਵਾਨਾਂ ਨੂੰ ਜਿਹੜਾ ਕਾਬੂ ਕਰਕੇ ਅੱਜ ਮੀਡੀਆ ਸਾਹਮਣੇ ਪੇਸ਼ ਕੀਤਾ ਹੈ, ਜਿਹੜੇ ਕਿ ਆਪਣੇ ਆਪ ਨੂੰ ਬੰਬੀਹਾ ਗਰੁੱਪ ਦੇ ਨਾਲ ਸੰਬੰਧਿਤ ਦੱਸਦੇ ਨੇ। ਤੁਹਾਡੀ ਗੱਲਬਾਤ ਕਰਾ ਰਹੇ ਹਾਂ ਜ਼ਿਲ੍ਹਾ ਪੁਲਿਸ ਮੁਖੀ ਮਾਲੇਰਕੋਟਲਾ ਤੇ।
ਪ੍ਰਾਪਰਟੀ ਦਾ ਕੰਮ ਕਰਦਾ ਹੈ। ਸੋ ਥੋੜੇ ਦਿਨ ਪਹਿਲੇ ਇਹਨੂੰ ਬਾਰਾਂ ਤਰੀਕ ਨੂੰ ਇੱਕ ਥ੍ਰੈਟ ਕਾਲ ਆਈ ਸੀ ਕੈਨੇਡਾ ਤੋਂ, ਜਿਹੜਾ ਕਿ ਕੈਨੇਡਾ ਦਾ ਨੰਬਰ ਸੀਗਾ, ਵੀ ਇਹ ਤੋਂ ਪੰਜ ਕਰੋੜ ਦੀ ਫਿਰੌਤੀ ਮੰਗੀ ਸੀ ਵੀ ਤੂੰ ਪ੍ਰਾਪਰਟੀ ਦਾ ਕੰਮ ਕਰਦਾ ਹੈ ਤੇ ਤੈਨੂੰ ਨਵਾਂ ਨਵਾਂ ਤੂੰ ਕੋਈ ਇਹਨੇ ਡੀਲ ਕੀਤੀ ਹੋਣੀ ਹੈ ਲੁਧਿਆਣੇ ਤੇ ਤੈਨੂੰ ਪੈਸੇ ਆਏ ਆ ਤੇ ਇਹਦੇ ਵਿੱਚ ਤੂੰ ਸਾਨੂੰ ਪੈਸੇ ਦੇ। ਫਿਰ ਅਸੀਂ ਪਰਚਾ ਦਰਜ ਕਰਕੇ ਐਸਪੀ ਡੀ ਸਾਡੇ ਸਤਪਾਲ ਸਤੀਸ਼, ਐਸਪੀ ਡੀਐਸਪੀ ਡੀ ਸੀ ਟੀਮਾਂ ਬਣਾ ਕੇ ਤੇ ਇਸ ਤੇ ਕੰਮ ਸ਼ੁਰੂ ਕੀਤਾ ਤੇ ਇਹਦੇ ਵਿੱਚ ਇੱਕ ਸਾਨੂੰ ਸਫਲਤਾ ਹਾਸਲ ਮਿਲੀ। ਇਸ ਕੱਲ ਅਸੀਂ ਦੋ ਬੰਦੇ ਅਰੈਸਟ ਕੀਤੇ ਆ। ਇਹਦੇ ਵਿੱਚ ਜਿਹੜਾ ਗੁਰਪ੍ਰੀਤ ਉਰਫ ਗੋਪੀ ਹੈ, ਦੁਰਾਹੇ ਦਾ ਰਹਿਣ ਵਾਲਾ ਹੈ, ਦੂਜਾ ਲਵਪ੍ਰੀਤ ਸਿੰਘ ਹੈਗਾ ਜਿਹੜਾ ਡੇਹਲੋਂ ਦਾ ਰਹਿਣ ਵਾਲਾ ਹੈ। ਤੇ ਇਹ ਦੋ ਬੰਦੇ ਅਸੀਂ ਅਰੈਸਟ ਕੀਤੇ ਆ ਤੇ ਹੁਣ ਅੱਗੇ ਦੀ ਤਫਤੀਸ਼ ਜਾਰੀ ਹੈ। ਇਹਦੇ ਵਿੱਚ ਜਿਹੜਾ ਮੇਨ ਜਿਹੜਾ ਮੁਲਜ਼ਮ ਸੀਗਾ, ਉਹਨੂੰ ਵੀ ਅਸੀਂ ਨੋਮੀਨੇਟ ਕੀਤਾ ਹੈ, ਜਸਪ੍ਰੀਤ ਜੱਸੂ। ਜਿਹੜਾ ਬੰਦਾ ਆਇਡੈਂਟੀਫਾਈ ਹੋਇਆ, ਇਹਨੇ ਕਾਲ
ਸਾਹਮਣੇ ਆਈ ਹੈਗੀ ਸਰ ਵੀ ਪਹਿਲਾਂ ਇਹਨਾਂ ਨੇ ਕੋਈ ਫੋਨ
ਹਜੇ ਤੱਕ ਇਹਨਾਂ ਦਾ ਜਿਹੜਾ ਬੈਕ ਰਿਕਾਰਡ, ਜਿਹੜੇ ਲੋਕਲ ਬੰਦੇ ਹੈਗੇ ਇਹਨਾਂ ਦੇ ਚ, ਇਹਨਾਂ ਨਵਾਂ ਨਵਾਂ ਕੰਮ ਕੀਤਾ ਸੀ। ਇਹਨੇ ਲਾਲਚ ਦਿੱਤਾ ਸੀ ਵੀ ਜੇ ਤੁਸੀਂ ਸਾਨੂੰ ਇਹ ਕੰਮ ਕਰਾਓਗੇ ਤੇ ਅਸੀਂ ਤੁਹਾਨੂੰ ਪੈਸੇ ਦੇਵਾਂਗੇ। ਜਸਪ੍ਰੀਤ ਜਿਹੜਾ ਜੱਸੂ, ਇਹਨਾਂ ਦੀ ਜ਼ਮੀਨ ਦੇ ਚ ਕੰਬਾਈਨ ਦਾ ਡਰਾਈਵਰ ਸੀਗਾ ਜਿਹੜਾ ਗੁਰਪ੍ਰੀਤ ਹੈ। ਸੋ ਉਹਨੂੰ ਇਹਨੇ ਲਾਲਚ ਦਿੱਤਾ ਸੀਗਾ ਵੀ ਇਸ ਤਰੀਕੇ ਨਾਲ ਤੈਨੂੰ ਅਸੀਂ ਪੈਸੇ ਦੇਵਾਂਗੇ। ਉਹਨੇ ਫਿਰ ਅੱਗੇ ਬੰਦਾ ਨਾਲ ਆਪਣੇ ਨਾਲ ਲਵਪ੍ਰੀਤ ਸਿੰਘ ਨਾਲ, ਜਿਹੜਾ ਨਾਈ ਉੱਥੇ ਹ- ਕੰਮ ਕਰਦਾ ਹੈ, ਉਹਨੂੰ ਨਾਲ ਪਲਾਨ ਕਰਕੇ ਤੇ ਇਹਨੂੰ ਨਾਲ ਕੀਤਾ ਸੀਗਾ।
ਕੋਈ ਸਰ ਫਿਰ ਪੰਜ ਕਰੋੜ ਰੁਪਏ ਮੰਗਿਆ, ਉਸ ਤੋਂ ਬਾਅਦ ਕੋਈ ਘੱਟ ਵਗੈਰਾ ਵੀ ਕਿਹਾ ਇਹਨਾਂ ਨੇ?
ਉਸ ਤੋਂ ਬਾਅਦ ਇਹ ਬਾਅਦ 'ਚ ਜਦੋਂ ਇਹਨਾਂ ਦੀ ਆਪਸ 'ਚ ਯਾਨੀ ਕਿ ਥ੍ਰੈਟ ਕਾਲਾਂ ਚੱਲਦੀ ਰਹੀਆਂ, ਪਹਿਲੇ ਕਹਿੰਦਾ ਰਿਹਾ ਵੀ ਜੇ ਤੂੰ ਇਨਫੋਰਮੇਸ਼ਨ ਲੀਕ ਕੀਤੀ ਤੈਨੂੰ ਮੈਂ ਜਾਨੋਂ ਮਾਰ ਦੂੰਗਾ, ਤੇ ਕਾਫੀ ਦਿਨਾਂ ਤੋਂ ਲਗਾਤਾਰ ਕਾਲਾਂ ਆ ਰਹੀਆਂ ਸੀਗੀਆਂ। ਉਹ ਸਾਡੀ ਟੀਮ ਵੀ ਵਰਕਆਊਟ ਕਰੀ, ਫਿਰ ਲਾਸਟ ਇਹਨਾਂ ਦੀ ਜਿਹੜੀ ਵੀਹ ਲੱਖ ਰੁਪਏ ਦੇ ਵਿੱਚ ਇਹਨਾਂ ਦੀ ਗੱਲ ਨਿਬੜੀ ਸੀ ਵੀ ਵੀਹ ਲੱਖ ਰੁਪਇਆ ਤੂੰ ਸਰ ਲੈ ਕੇ ਆਏਗਾ ਤੇ ਫਿਰ ਤੇਰੀ ਜਾਨ ਨੂੰ ਅਸੀਂ ਬਖਸ਼ਾਂਗੇ।
ਇਹਦੀ ਜੱਸ
ਲੇਡੀਜ਼ ਦਾ ਸਰ ਕੀ ਰੋਲ ਹੈ ਇਹਦੇ ਵਿੱਚ?
ਲੇਡੀਜ਼ ਜਿਹੜੀ ਜਸਪ੍ਰੀਤ ਜੱਸੂ ਦੀ ਜਿਹੜੀ ਮਦਰ ਹੈ, ਇਹਦੀ ਮਦਰ ਦਾ ਨਾਮ ਗੁਰਪ੍ਰੀਤ ਕੌਰ ਹੈ। ਇਹ ਪੈਸੇ ਜਿਹੜੀ ਇਹਨਾਂ ਦੀ ਪੁੱਛਗਿੱਛ ਆਏ ਹੈ, ਪੈਸੇ ਇਹਨੂੰ ਦੇ ਕੇ ਤੇ ਉਹਨੇ ਫਿਰ ਪੈਸੇ ਬਾਹਰ ਭੇਜਣੇ ਸੀਗੇ।
ਅੱਛਾ, ਇਹ ਮਤਲਬ ਇੱਥੇ ਰਹਿੰਦੀ ਹੈ ਜੀ ਉਹ, ਜੱਸੂ ਕੈਨੇਡਾ?
ਹਾਂ, ਉਹ ਵੀ ਕੈਨੇਡਾ ਰਹਿੰਦਾ। ਸੋ ਇੱਕ ਬੜਾ ਕਾਲ ਪਲੱਸ ਵਨ ਕੈਨੇਡਾ ਦਾ ਨੰਬਰ ਸੀਗਾ, ਉੱਥੋਂ ਦਾ ਹੀ ਇੱਕ ਇਹਦਾ ਆਈਪੀ ਐਡਰੈਸ ਆਇਆ ਸੀਗਾ।
ਸਰ, ਜਿਹੜੇ ਕਾਲ ਕਰਦੇ, ਕਿਹੜੇ ਨੰਬਰਾਂ ਤੋਂ ਕਰਦੇ ਸੀ?
ਉਹ ਬਾਕੀ ਤਫਤੀਸ਼ ਦੇ ਦੌਰਾਨ ਦੇਖਾਂਗੇ ਵੀ ਇਹਨੂੰ ਜਿਹੜਾ ਨੰਬਰ ਹੈ ਉਹ ਕਿਹਨੇ ਪ੍ਰੋਵਾਈਡ ਕਰਾਇਆ ਬਾਹਰ, ਤੇ ਬਾ ਉਹ ਅੱਗੇ ਤਫਤੀਸ਼ ਦਾ ਵੇਰਵਾ। ਤੇ
ਪਰ ਜਿਸ ਤਰ੍ਹਾਂ ਤੁਸੀਂ ਕਿਹਾ ਬਲਤੇਜ ਦੀ ਪ੍ਰਾਪਰਟੀ ਦੇ ਪੈਸੇ ਆਏ ਨੇ, ਤੇ ਹੋ ਸਕਦਾ ਵੀ ਬਲਤੇਜ ਦਾ ਵੀ ਕੋਈ ਬੰਦਾ ਰਲਿਆ ਹੋਵੇ।
ਉਹ ਇਨਵੈਸਟੀਗੇਸ਼ਨ ਉਹਨੂੰ ਬੜੀ ਪ੍ਰਸਾਈਬ ਉਹਨੇ ਸੀ ਵੀ, ਤੇ ਉਹ ਕਿਉਂਕਿ ਉਹਨੇ ਵੇਚੀ ਵੀ ਸੀ ਲੁਧਿਆਣੇ, ਉਹ ਪ੍ਰਾਪਰਟੀ ਦਾ ਕੰਮ ਕਰਦਾ ਤੇ ਮਾਡਲ ਟਾਊਨ ਹੀ ਰਹਿੰਦਾ। ਸੋ ਕੈਲਕੂਲੇਸ਼ਨ ਦੇ ਹਿਸਾਬ ਨਾਲ ਵੀ ਇਦਾਂ ਪਤਾ ਲੱਗ ਰਿਹਾ ਵੀ ਕੋਈ ਅੰਦਰਲੇ ਬੰਦੇ ਨੇ ਹੀ ਕੋਈ ਇਨਫੋਰਮੇਸ਼ਨ ਦਿੱਤੀ ਹੈ, ਨਹੀਂ ਤਾਂ ਇੰਨੀ ਪਰਫੈਕਟ ਜਿਹੜੀ ਇਨਫੋਰਮੇਸ਼ਨ ਦੇ ਰਹੀ ਉਹ ਘੱਟ ਹੀ ਆਮ ਬੰਦੇ ਨੂੰ ਪਤਾ ਹੁੰਦਾ।
ਜੱਸੂ ਨਾਲ ਕੋਈ ਜਾਣ ਪਛਾਣ ਹੈ ਸੀ ਬਲਤੇਜ ਦੀ ਜੀ ਕੋਈ?
ਨਹੀਂ, ਜੱਸੂ ਨਾਲ ਕੋਈ ਪਤਾ ਜਾਣ ਪਛਾਣ ਨਹੀਂ ਸੀ। ਸੋ ਇੱਕ ਬੜਾ ਅੱਛਾ ਇਹ ਇੱਕ ਮੋਡਿਊਲ ਸੀਗਾ ਜਿਹੜਾ ਕਿ ਸਾਡੀ ਟੀਮ ਨੇ ਇਹ ਪਰਦਾਫਾਸ਼ ਕੀਤਾ, ਤੇ ਇਸ ਤਰ੍ਹਾਂ ਦੇ ਮਾੜੇ ਅਨਸਰ ਜਿਹੜੇ ਵੀ ਕਾਲਾਂ ਕਰਨਗੇ ਤੇ ਸਾਡੀ ਮਾਲੇਰਕੋਟਲਾ ਪੁਲਿਸ ਹਮੇਸ਼ਾ ਹੀ ਐਕਟਿਵ ਹੈ ਤੇ ਅਸੀਂ ਮਾੜੇ ਅਨਸਰਾਂ ਤੇ ਅੱਗੇ ਹੀ ਸ਼ਿਕੰਜਾ ਕੱਸਿਆ ਹੈ ਤੇ ਅੱਗੇ ਵੀ ਅਸੀਂ ਪੂਰੀ ਤੌਰ ਵਧੀਆ ਤਰੀਕੇ ਨਾਲ ਲੋਕਾਂ ਨੂੰ ਸ਼ਾਂਤੀ ਨਾਲ ਇੱਥੇ ਰਹਿਣ ਦੇਵਾਂਗੇ।